ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਬਹੁਤ ਸਾਰੇ ਭਰਾ ਨਾ ਫੋਨ ਕਰਦੇ ਆ ਵੀ ਅਸੀਂ ਫਾਰਮ ਖੋਲ੍ਹਣਾ ਹੈ, ਨਵਾਂ ਕੰਮ ਕਰਨਾ ਹੈ, ਬੱਕਰੀਆਂ ਦੀ ਜਾਣਕਾਰੀ ਚਾਹੁੰਦੇ ਆ। ਤੇ ਹੁਣ ਆਪਾਂ ਬਰਬਰੀ ਬੱਕਰੀ ਦੀ ਗੱਲ ਕਰਦੇ ਆਂ ਵੀ ਇਹ ਘਰੇ ਰੱਖਣੀ ਵੀ ਸੌਖੀ ਆ। ਸਭ ਤੋਂ ਬੈਸਟ ਹੈ ਜਿਹੜੀ ਇਸ ਕਿੱਤੇ ਦੇ ਵਿੱਚ ਜੇ ਘਰੇ ਰੱਖ ਕੇ ਫਾਰਮ ਦੇ ਉੱਤੇ ਬੱਕਰੀ ਪਾਲਣੀ ਤਾਂ ਸਭ ਤੋਂ ਸੌਖੀ ਬਰਬਰੀ ਪਲਦੀ ਆ। ਤੇ ਬਰਬਰੀ ਦੇ ਵਿੱਚ ਵੀ ਦੋ ਨਸਲਾਂ ਹੈਗੀਆਂ, ਜਿਵੇਂ ਇੱਕ ਤਾਂ ਪਿਓਰ ਬਰਬਰੀ ਨਸਲ ਦੀ ਬੱਕਰੀ ਤੇ ਇੱਕ ਕਹਿ ਦਿੰਦਾ ਅਗਲਾ ਵੀ ਛੋਟੇ ਕੱਦ ਦੀ ਆ। ਉਹਦੀ ਕੁਆਲਿਟੀ ਬਾਰੇ ਬਹੁਤ ਸਾਰੇ ਲੋਕਾਂ ਨੂੰ ਨਹੀਂ ਪਤਾ ਹੈਗਾ। ਉਹ ਅਣਜਾਣ ਲੋਕ ਜਿਹੜੇ ਨਵੇਂ ਆ, ਵੀਡੀਓ ਦੇਖ ਕੇ ਉਹ ਕਈ ਵਾਰੀ ਦਿੱਕੇ ਚੜ੍ਹ ਜਾਂਦੇ ਆ, ਉਹ ਮਾੜੀ ਬੱਕਰੀ ਖਰੀਦ ਲੈਂਦੇ ਆ। ਕਈ ਬੱਕਰੀ, ਇੱਕ ਵੀਰ ਨੇ ਮੈਨੂੰ ਵੀਡੀਓ ਭੇਜੀ, ਉਹਨੇ 12-13 ਬੱਕਰੀਆਂ ਕਹਿੰਦਾ ਮੈਂ ਖਰੀਦ ਰਿਹਾ ਹੈਗਾ, ਤੇ ਉਸ ਬੰਦੇ ਨੇ 12-13 ਬੱਕਰੀਆਂ ਖਰੀਦ ਲਈਆਂ। ਖਰੀਦ ਕੇ ਜਦੋਂ ਮੈਨੂੰ ਵੀਡੀਓ ਲਾਈ, ਉਹਨਾਂ ਦੇ ਵਿੱਚ ਇੱਕ ਵੀ ਬੱਕਰੀ ਕਿਸੇ ਕੰਮ ਦੀ ਨਹੀਂ ਸੀ, ਉਹਨਾਂ ਦੇ ਕੰਨ ਬਿਲਕੁਲ ਜਮਾਂ ਡਿੱਗੇ ਹੋਏ, ਠੀਕ ਹੈ। ਅਸਲ ਵਿੱਚ ਤੁਹਾਨੂੰ ਮੈਂ ਬਰਬਰੀ ਬੱਕਰੀ ਦੀ ਪਹਿਚਾਣ ਦੱਸਦਾ ਵੀ ਬਰਬਰੀ ਬੱਕਰੀ ਹੁੰਦੀ ਕਿਹੋ ਜਿਹੀ ਹੈ। ਜਦੋਂ ਤੁਸੀਂ ਲੈਣੀ ਆ, ਇਹਦੀ ਜਿਹੜੀ ਹੈਗੀ ਆ ਕੁਆਲਿਟੀ ਦੇ ਮੁਤਾਬਕ ਜਿਹੜਾ ਹੈਗਾ, ਜਿਵੇਂ ਜਿਵੇਂ ਇਹਦੀ ਕੁਆਲਿਟੀ ਆ, ਉਵੇਂ ਉਵੇਂ ਜਿਹੜਾ ਇਹਦਾ ਰੇਟ ਬਣਦਾ। ਹੁਣ ਤੁਸੀਂ ਆਹ ਬਰਬਰੀ ਦੇਖੋ, ਆਹ ਬੈਠੀ ਆ, ਤੇ ਇੱਕ ਇਹਦਾ ਬੱਚਾ ਆਪਣੇ ਕੋਲੇ, ਇਹ ਹੈਗੀ ਆ ਟੌਪ ਕਲਾਸ। ਦੇਖੋ ਇਹਦੇ ਘੋਨੀ ਆ, ਠੀਕ ਹੈ, ਊਂ ਜ਼ਿਆਦਾ ਟ੍ਰੈਂਡ ਘੋਨੀ ਦਾ, ਸਿੰਗਾਂ ਵਾਲੀ ਵੀ ਚੱਲਦੀ ਆ ਬਰਬਰੀ, ਪਰ ਇਹਦੇ ਕੰਨ ਦੇਖੋ ਜਮਾਂ ਸਿੱਧੇ ਆ, ਇਹਦੇ ਵਿੱਚ ਚਿਮਟੀ ਨਹੀਂ ਪੈਂਦੀ। ਆਹ ਦੇਖੋ, ਇਹ ਟੌਪ ਕਲਾਸ ਬਰਬਰੀ ਦਾ ਬੱਚਾ ਵੀ ਦੇਖ ਲਓ ਤੁਸੀਂ, ਜਮਾਂ ਸੇਮ, ਬਹੁਤ ਵਧੀਆ ਨਸਲ ਦੇ ਵਿੱਚ ਆ। ਕਈ ਵੀਰ ਜਦੋਂ ਬਰਬਰੀ ਲੈਂਦੇ ਆ, ਖਰੀਦਦੇ ਆ ਨਾ, ਤੇ ਵੀਡੀਓ ਤੇ ਸੌਦਾ ਕਰ ਲੈਂਦੇ ਆ, ਤੇ ਬਹੁਤ ਸਾਰੇ ਚਲਾਕ ਲੋਕ ਕੀ ਕਰਦੇ ਆ, ਬੱਕਰੀ ਨੂੰ ਡਰਾ ਦਿੰਦੇ ਆ ਬਰਬਰੀ ਨੂੰ। ਜਦੋਂ ਬੱਕਰੀ ਡਰਦੀ ਆ, ਡਰਦੀ ਵੀ ਕੰਨ ਚੱਕ ਲੈਂਦੀ ਆ। ਮੈਂ ਵੀ ਤੁਸੀਂ ਸੌਦਾ ਕਰਨਾ, ਅਗਲੇ ਨੂੰ ਕਹਦੇ ਵੀ ਨਾਰਮਲ ਵੀਡੀਓ ਪਾ, ਜਿਵੇਂ ਮੈਂ ਗੱਲ ਕਰ ਰਿਹਾ ਗਾ, ਇਸ ਤਰੀਕੇ ਨਾਲ ਗੱਲ ਕਰਦੀ ਬੱਕਰੀ ਕੋਲ ਹੋਵੇ, ਠੀਕ ਹੈ ਜੀ। ਕਈ ਇੱਕ ਮਸਤੀ ਦੇ ਵਿੱਚ ਕੰਨ ਸਿੱਟ ਲੈਂਦੀਆਂ, ਬਰੀਡ ਚੰਗੀ ਹੁੰਦੀ ਆ, ਮਸਤੀ ਦੇ ਵਿੱਚ। ਜਿਵੇਂ ਹੁਣ ਆਹ ਬੱਕਰੀ ਬਹੁਤ ਚੰਗੀ ਆ, ਵੈਸੇ ਇਹ ਸੁੱਤੀ ਪਈ ਆ ਜਾਂ ਕੁਛ, ਇਹਨੇ ਕੰਨ ਡਾਊਨ ਕਰ ਰੱਖਿਆ, ਲੇਕਿਨ ਇਹ ਬੱਚੇ ਬਹੁਤ ਟੌਪ ਕੱਢ ਰਹੀ ਆ, ਬਰਬਰੀ ਵੀ ਚੰਗੀ ਆ। ਜਿਹੜੀ ਇਹ ਚੀਜ਼ ਹੈਗੀ ਆ, ਅਸਲ ਦੇ ਵਿੱਚ ਇਹ ਟੌਪ ਆ ਗਈ। ਹੁਣ ਜਦੋਂ ਤੁਸੀਂ ਬੱਕਰੀ ਖਰੀਦਣੀ ਆ, ਉਵੇਂ ਜਿਵੇਂ ਅਗਲਾ ਕਹਿੰਦਾ ਵੀ ਬਰਬਰੀ ਬੱਕਰੀ ਕਿੰਨੇ ਦੀ ਹੁੰਦੀ ਆ, ਬਹੁਤ ਸਾਰੇ ਸਵਾਲ ਕਰਦੇ ਵੀ ਬਰਬਰੀ ਬੱਕਰੀ ਹੁੰਦੀ ਆ। ਹੁਣ ਇਹ ਚੀਜ਼ਾਂ ਦੇ ਵਿੱਚ ਆ, ਇੱਕ ਆਹ ਬਰਬਰੀ ਦਾ ਰੇਟ ਆ, ਇਹਦਾ ਸਾਨੂੰ ਬਿਨਾਂ ਮੰਗੇ ਤੋਂ 40,000 ਵੀ ਲਾ ਗਏ, ਠੀਕ ਹੈ ਜੀ। ਤੇ ਇੱਕ ਬਰਬਰੀ ਬੱਕਰੀ ਤੁਹਾਨੂੰ ਮੈਂ ਹੋਰ ਦਿਖਾ ਦਿੰਦਾ, ਜਿਵੇਂ ਆਹ ਫਿਰਦੀ ਆ, ਪੱਠ ਹੈਗੀ, ਇਹਨੇ ਕੰਨ ਜਮਾਂ ਖੜੇ ਕਰ ਲਏ, ਠੀਕ ਹੈ। ਜੇ ਹੁਣ ਆਪਾਂ ਇਹਨੂੰ ਡਰਾਵਾਂਗੇ, ਡਰਾ ਕੇ ਇਹਨਾਂ ਨੇ ਕੰਨ ਚੱਕ ਲੈਣੇ ਆ, ਊਂ ਕੰਨ ਡਾਊਨ ਰਹਿਣਗੇ। ਜਿਵੇਂ ਹੁਣ ਆਹ ਪੱਠ ਹੈਗੀ, ਕੰਨ ਡਾਊਨ ਕਰੀ ਫਿਰਦੀ ਆ, ਇਹਨੂੰ ਜਦੋਂ ਡਰਾਵਾਂਗੇ, ਦੇਖੋ ਕੰਨ ਚੱਕ ਰਹੀ ਆ। ਉਹ ਅਗਲਾ ਇੱਕ ਬਸ ਡੰਡਾ ਚੱਕਿਆ ਹੁੰਦਾ, ਸੋਟੀ ਚੱਕੀ ਹੁੰਦੀ ਆ, ਡਰਾਈ ਜਾਂਦੇ ਆ। ਤੇ ਉਹ ਜਦੋਂ ਡਰਾਉਂਦੇ, ਸ਼ੀ ਸ਼ੀ ਦੀ ਆਵਾਜ਼ ਆਊਗੀ, ਉਹ ਉੱਥੋਂ ਨਾ ਵੀਡੀਓ ਦੇ ਵਿੱਚ ਆਵਾਜ਼ ਨੂੰ ਕੱਟ ਦਿੰਦੇ ਆ ਜਾਂ ਗੀਤ ਲਾ ਦਿੰਦੇ ਆ। ਤੇ ਇਸ ਤਰੀਕੇ ਦੇ ਨਾਲ ਸਾਨੂੰ ਐਂ ਲੱਗਦਾ ਵੀ ਇਹ ਬਹੁਤ ਟੌਪ ਕਲਾਸ ਦੀ ਬੱਕਰੀ ਆ, ਪਰ ਇਹ ਬੱਕਰੀ ਹੁੰਦੀ ਆ ਡਾਊਨ ਕੁਆਲਿਟੀ ਦੀ, ਠੀਕ ਹੈ ਜੀ। ਉਦੋਂ ਬਾਅਦ ਉਹਦਾ ਜਿਹੜਾ ਸੌਦਾ ਅਸੀਂ ਚੱਕਰ ਦੇ ਵਿੱਚ ਆ ਕੇ ਸੌਦਾ ਕਰ ਲੈਂਦੇ, ਅਗਲਾ ਸਾਈ ਕਰ ਲੈਂਦਾ, ਤੇ ਜਦੋਂ ਬੱਕਰੀ ਲੈਂਦੇ ਆ, ਲੈ ਕੇ ਆਉਣੇ ਆ, ਤੇ ਫਿਰ ਉਹ ਅਗਲਾ ਕਹਿੰਦਾ ਵੀ ਮੇਰੀ ਤਾਂ ਵੀਡੀਓ ਤੇ ਸੌਦਾ ਕੀਤਾ ਸੀ, ਉਹ ਐਂ ਕੀਤਾ ਸੀ, ਮੈਂ ਵੇਚਤੀ ਸੀਗੀ। ਤੇ ਇਹ ਚੀਜ਼ਾਂ ਦਾ ਜ਼ਰੂਰ ਖਿਆਲ ਰੱਖਣ, ਜਦੋਂ ਵੀ ਬਰਬਰੀ ਬੱਕਰੀ ਲੈਣੀ ਆ, ਇੱਕ ਨਾਰਮਲ ਵੀਡੀਓ ਹੋਵੇ, ਜਿਵੇਂ ਆਪਾਂ ਆਹ ਬਣਾ ਰਹੇ ਆ, ਠੀਕ ਹੈ। ਕੱਲੀ ਦੇਖੋ ਹੁਣ ਜਿਹੜਾ ਜਾਨਵਰ ਹੁਣ ਇਹ ਇੱਥੇ ਨਾਰਮਲ ਬੈਠੀਆਂ ਨੇ, ਜਦੋਂ ਆਪਾਂ ਇਹਨਾਂ ਨੂੰ ਅਲੱਗ ਕੱਢਾਂਗੇ ਨਾ ਕੱਲੀ ਕੱਲੀ ਕਰਕੇ, ਤੇ ਕੁਆਲਿਟੀ ਇਹਨਾਂ ਦੀ ਟੌਪ ਹੈ, ਤੇ ਇਹਨਾਂ ਨੇ ਕੰਨ ਚੱਕ ਲੈਣੇ, ਕਿਉਂਕਿ ਆਪਦੇ ਘਰ ਦੇ ਵਿੱਚ ਇਹ ਨਾਰਮਲ ਹੀ ਰਹਿੰਦੇ ਆ। ਤੇ ਜਦੋਂ ਇਹ ਬੱਕਰੀ ਨੂੰ ਡਰਾਇਆ ਜਾਂਦਾ ਹੈ, ਡੰਡਾ ਚੱਕਿਆ ਜਾਂਦਾ, ਲਲਕਾਰਿਆ ਜਾਂਦਾ, ਉਦੋਂ ਕੰਨ ਜ਼ਿਆਦਾ ਚੱਕ ਲੈਂਦੀ ਹੈ। ਦੂਜੇ ਨੰਬਰ ਤੇ ਇਹਦੇ ਦੰਦਾਂ ਦੀ ਪਹਿਚਾਣ ਤੁਸੀਂ ਕਿਵੇਂ ਕਰਨੀ ਹੈ ਨਾ, ਦੰਦ ਉਹ ਨਵੇਂ ਹੋਣ, ਘਸੇ ਨਾ ਹੋਣ। ਜਦੋਂ ਬੱਕਰੀ ਦੰਦ ਘਸਾਉਣ ਲੱਗ ਗਈ, ਫਿਰ ਵੀ ਇਹ ਤਿੰਨ ਚਾਰ ਸੂਏ ਦੇ ਦਿੰਦੀ ਹੁੰਦੀ ਹੈਗੀ। ਤੇ ਜਦੋਂ ਬੱਕਰੀ ਦੇ ਮੂੰਹ 'ਚ ਦੰਦ ਨਹੀਂ ਰਹਿੰਦੇ, ਉਦੋਂ ਬੌਡੀ ਹੁੰਦੀ ਹੈ ਬੱਕਰੀ। ਤੇ ਇਸ ਕਰਕੇ ਕਈ ਭਰਾ ਇਹ ਚੀਜ਼ ਦੇ ਵਿੱਚ ਡਰ ਜਾਂਦੇ। ਹੁਣ ਦੰਦ ਤੁਹਾਨੂੰ ਮੈਂ ਦਿਖਾ ਵੀ ਦਿੰਦਾ, ਦੰਦਾਂ ਦੀ ਪਹਿਚਾਣ ਕਿਵੇਂ ਹੁੰਦੀ ਹੈ, ਠੀਕ ਹੈ ਜੀ। ਤੇ ਆ ਜਾ ਪੁੱਤ, ਚਲੋ ਆਈ ਦੇ ਦਿਖਾ ਦਿੰਦਾ। ਇਹ ਮੇਰਾ ਖਿਆਲ ਚਾਰ ਦੰਦ ਹੋਣੀ ਹੈ ਜਾਂ ਇਹ ਦੋ ਦੰਦ ਬੱਕਰੀ ਆ। ਦੇਖੋ, ਦੋ ਦੰਦ ਵੱਡੇ ਆ ਪੂਰੇ, ਠੀਕ ਹੈ, ਬਾਕੀ ਦੰਦ ਛੋਟੇ ਆ। ਚਾਰ ਦੇ ਵੀ ਚੱਕਣੇ ਸ਼ੁਰੂ ਕਰਤੇ ਇਸਨੇ। ਆਹ ਦੇਖੋ, ਚਾਰ ਦੰਦ ਹੋ ਗਈ। ਦੂਜੇ ਬਰੀਕ ਦੁੱਧ ਦੰਦ ਨਹੀਂ ਦਿਖਾਉਂਦੇ, ਦੋ ਦੰਦ ਪੂਰੇ ਕਰ ਗਈ ਤੇ ਚਾਰ ਦੇ ਇਹਨੇ ਚੱਕਣੇ ਸ਼ੁਰੂ ਕੀਤੇ, ਹੁਣ ਅਜੇ ਸਟਾਰਟ ਹੀ ਕੀਤੇ, ਇਹ ਵੀ ਬਰਾਬਰ ਕਰ ਦੂ। ਜਿਹੜੇ ਦੰਦ ਆਪਾਂ ਦੇਖਣੇ ਹੁੰਦੇ ਆ, ਆਹ ਦੰਦ ਵੱਡੇ ਹੁੰਦੇ ਆ, ਜਿਹੜੇ ਦੁੱਧ ਦੰਦ ਹੁੰਦੇ ਆ, ਉਹ ਜਮਾਂ ਬਰੀਕ ਹੁੰਦੇ ਆ। ਮੈਂ ਤੁਹਾਨੂੰ ਦੁੱਧ ਦੰਦ ਦਿਖਾਉਣਾ ਕਿਹੋ ਜਿਹੇ ਹੁੰਦੇ ਆ। ਆਹ ਸੀ, ਆਹ ਦੇਖੋ, ਹੁਣ ਮੈਂ ਦੁੱਧ ਦੰਦ ਦਿਖਾਉਣਾ ਤੁਹਾਨੂੰ, ਦੁੱਧ ਦੰਦ ਕਿੱਦਾਂ ਹੁੰਦੇ ਆ। ਆਹ ਦੇਖੋ, ਦੁੱਧ ਦੰਦ ਪੱਠ ਆ ਇਹ, ਜਮਾਂ ਬਰੀਕ ਚੌਲਾਂ ਵਰਗੇ ਦੰਦ ਹੈ, ਬਰੀਕ ਬਰੀਕ। ਆਹ ਦੁੱਧ ਦੰਦ ਹੈ, ਠੀਕ ਹੈ। ਇਹ ਸਾਰੀ 4 ਕੁ ਮਹੀਨੇ ਦੀ ਪੱਠ ਹੈ, ਇਹਦੇ ਦੁੱਧ ਦੰਦ ਹੈ। ਇਹੋ ਜਿਹੇ ਹੁੰਦੇ ਆ ਬਰੀਕ ਦੰਦ ਜਮਾਂ। ਜਿਹੜੇ ਮੋਟੇ ਦੰਦ ਕੱਢ ਦਿੰਦੀ ਹੈ ਇਹਨਾਂ ਦੁੱਧ ਦੰਦ ਨੂੰ ਤੋੜ ਕੇ, ਜਦੋਂ ਮੋਟੇ ਦੰਦ ਕੱਢਦੀ ਹੈ, ਪਹਿਲਾਂ ਦੋ ਦੰਦ ਹੁੰਦੀ ਹੈ, ਦੋ ਦੰਦ ਬੱਕਰੀ 14 ਕੁ ਮਹੀਨਿਆਂ ਦੀ ਹੋ ਜਾਂਦੀ ਹੈ ਤੇ 3 ਮਹੀਨਿਆਂ ਬਾਅਦ ਅਗਲੇ ਦੰਦ 18 ਕੁ ਮਹੀਨਿਆਂ ਤੱਕ ਦੀ ਜਿਹੜੀ ਹੈਗੀ ਹੈ ਬੱਕਰੀ, ਉਹ 17 ਤੋਂ ਲੈ ਕੇ 18 ਮਹੀਨਿਆਂ ਤੱਕ ਦੀ ਚਾਰ ਦੰਦ ਹੋ ਜਾਂਦੀ ਹੈ। ਉਦੋਂ 24 ਮਹੀਨਿਆਂ ਤੱਕ ਦੀ ਜਿਹੜੀ ਹੈਗੀ ਆ, ਉਹ ਛੇ ਦੰਦ ਹੋ ਜਾਂਦੀ ਹੈ ਤੇ 28 ਮਹੀਨਿਆਂ ਤੱਕ ਲਗਭਗ 3 ਸਾਲ ਦੀ ਬੱਕਰੀ ਜਾ ਕੇ ਜਿਹੜੀ ਅੱਠ ਦੰਦ ਹੋ ਜਾਂਦੀ ਆ। ਇਸ ਕਰਕੇ ਇਹ ਦੰਦਾਂ ਦੀ ਪਹਿਚਾਣ ਜ਼ਰੂਰ ਇਸ ਤਰੀਕੇ ਨਾਲ ਤੁਸੀਂ ਕਰ ਸਕਦੇ ਹੋ। ਕੁਆਲਿਟੀ ਤੁਸੀਂ ਦੇਖਣੀ ਆ ਵੀ ਕਿਸ ਤਰੀਕੇ ਨਾਲ ਬਰਬਰੀ ਬੈਸਟ ਹੁੰਦੀ ਆ, ਤੇ ਇਹ ਬਰਬਰੀ ਦੀ ਪਹਿਚਾਣ ਤੁਹਾਨੂੰ ਦੱਸੀ ਹੈ ਵੀ Barbri bakri ki pehchan ਕੀ ਹੁੰਦੀ ਆ। ਧੰਨਵਾਦ ਜੀ। ਵੀਡੀਓ ਚੰਗੀ ਲੱਗਦੀ ਹੈ ਤਾਂ ਸ਼ੇਅਰ ਜ਼ਰੂਰ ਕਰਿਆ ਕਰੋ। ਸਤਿ ਸ਼੍ਰੀ ਅਕਾਲ।